ਮੇਰੇ ਵਾਲਾ ਜਵਾਕ ਜਿਹਾ ਬੋਲਦਾ, ਕਹਿੰਦਾ, "ਪਾਪਾ, ਫ਼ਤਹਿਗੜ੍ਹ ਸਾਹਿਬ ਜਾ ਕੇ ਆਉਣਾ।" ਮੈਂ ਕਿਹਾ, "ਜਾ ਭਾਈ, ਇੰਨੀ ਸੋਹਣੀ ਗੱਲ ਕੀ ਹੋ ਸਕਦੀ ਆ?" ਵਧੀਆ ਪਰਨਾ ਬੰਨ੍ਹ ਕੇ ਜਦੋਂ ਗਿਆ, ਮੈਂ ਤੁਹਾਡੀ ਤਾਈ ਨੂੰ ਕਿਹਾ, ਮੈਂ ਕਿਹਾ, "ਦੇਖ ਰਾਜਪ੍ਰੀਤ ਕੁੜੇ," ਮੈਂ ਕਿਹਾ, "ਅੱਜ ਲੱਗਦਾ ਜਿਵੇਂ ਆਪਣਾ ਜਵਾਕ ਹੋਵੇ।" ਉਧਰੋਂ ਜਦੋਂ ਮੁੜਨ ਲੱਗਿਆ ਨਾ, ਹਜੇ ਦੇਹਲੀ ਤੇ ਪੈਰ ਧਰੇ ਸੀ, ਲਾਹ ਕੇ ਪਰਨਾ ਬੋਲਦਾ, ਕਹਿੰਦਾ, "ਕੰਨ ਮੱਚਣ ਲੱਗ ਗਏ।" ਮੈਂ ਕਿਹਾ, "ਭਾਈ, ਸਾਡੇ ਤਾਂ ਕਦੇ ਮੱਚੇ ਨਹੀਂ।" ਮੈਂ ਕਿਹਾ, "ਕੋਈ ਬਿਮਾਰੀ ਹੋਊ, ਸੀਟੀ ਸਕੈਨ ਕਰਾ ਲਾ ਪੁੱਤਾ।" ਕਹਿੰਦਾ, "ਪਾਪਾ, ਮੱਚਦੇ ਤਾਂ ਕੰਨ ਪਰਨੇ ਨਾਲ ਆ ਯਾਰ ਕੰਨ।" ਕਹਿੰਦਾ, "ਸੀਟੀ ਸਕੈਨ ਦੀ ਕੀ ਲੋੜ ਆ?" ਮੈਂ ਕਿਹਾ, "ਮੈਂ ਵੀ ਜਦੋਂ ਜਵਾਨੀ ਪਹਿਰੇ ਹੁੰਦਾ ਸੀ, ਮੇਰੇ ਵੀ ਲੱਗ ਗਏ ਸੀ ਮੱਚਣ।" ਮੈਂ ਕਿਹਾ, "ਮੇਰਾ ਤੇਰੇ ਦਾਦੇ ਨੇ ਕੀਤਾ ਸੀਟੀ ਸਕੈਨ।" ਮੈਂ ਕਿਹਾ, "ਤੇਰਾ ਮੈਂ ਕਰ ਦੇਣਾ, ਬੈਠ," ਮੈਂ ਕਿਹਾ, "ਮੰਜੇ ਤੇ ਕੋਲੇ।" ਕਹਿੰਦਾ, "ਬੋਲ।" ਮੈਂ ਕਿਹਾ, "ਦੱਸ ਕੌਣ ਆ?" ਕਹਿੰਦਾ, "ਆਹ ਨੇਤਾ," ਕਹਿੰਦਾ, "ਧਰਮਪੁਰੇ ਤੋਂ।" ਮੈਂ ਕਿਹਾ, "ਆਹ ਭਾਈ ਕੌਣ ਆ?" ਕਹਿੰਦਾ, "ਕੋੜ ਵਾਲਾ ਮਾਨ।" ਮੈਂ ਕਿਹਾ, "ਆਹ।" ਕਹਿੰਦਾ, "ਚਮਕੀਲਾ।" ਮੈਂ ਕਿਹਾ, "ਆਹ।" ਕਹਿੰਦਾ, "ਲਾਭ ਹੀਰਾ ਸਾਹਿਬ।" ਮੈਂ ਕਿਹਾ, "ਤੈਨੂੰ ਤਾਂ ਸਾਰਾ ਕੁਝ ਪਤਾ ਓਏ।" ਕਹਿੰਦਾ, "ਮੈਂ ਤੈਨੂੰ ਕਿਹਾ ਤਾਂ ਹੈਗਾ ਸੀ, ਮੇਰੇ ਦਿਮਾਗ ਨੂੰ ਕੀ ਹੋਇਆ?" ਮੈਂ ਕਿਹਾ, "ਚੱਲ ਫਿਰ ਆਹ ਦੱਸ ਦੇ।" ਕਹਿੰਦਾ, "ਚਰਖੜੀਆਂ ਤੇ ਚੜ੍ਹੇ।" ਮੈਂ ਕਿਹਾ, "ਨਾਂ ਦੱਸ ਕੀ ਆ?" ਉਹ ਤਾਂ ਮੈਂ ਕਿਹਾ, ਮੈਨੂੰ ਵੀ ਪਤਾ ਵੀ ਚਰਖੜੀਆਂ ਤੇ ਚੜ੍ਹੇ। ਕਹਿੰਦਾ, "ਨਾਂ ਤਾਂ ਨਹੀਂ ਪਤਾ।" ਮੈਂ ਕਿਹਾ, "ਇਹਨਾਂ ਦਾ ਨਾਂ ਪਤਾ ਹੋਊ ਫਿਰ?" ਕਹਿੰਦਾ, "ਨਾ।" ਮੈਂ ਕਿਹਾ, "ਇਹਨਾਂ ਦਾ?" ਮੈਂ ਕਿਹਾ, "ਇਹਨਾਂ ਦਾ?" ਕਹਿੰਦਾ, "ਨਾ।" ਮੈਂ ਕਿਹਾ, "ਤੇਰੇ ਸੀਟੀ ਸਕੈਨ ਚ ਭਾਈ ਬਿਮਾਰੀ ਆਹ ਆਈ ਆ।" ਮੈਂ ਕਿਹਾ, "ਜਿਨ੍ਹਾਂ ਨੇ ਤੁਹਾਡੇ ਵਾਸਤੇ ਕੀਤਾ ਕੱਖ ਨਹੀਂ ਓਏ," ਮੈਂ ਕਿਹਾ, "ਉਹਨਾਂ ਦੇ ਤੂੰ ਪੁਸ਼ਤਾਂ ਫਰੋਲਤੀਆਂ। ਜਿਨ੍ਹਾਂ ਨੇ, ਮੈਂ ਕਿਹਾ, ਤੇਰੇ ਵਾਸਤੇ ਸਿਰ ਲਹਾ ਤੇ, ਮੈਂ ਕਿਹਾ, ਉਹਨਾਂ ਦੇ ਤੈਨੂੰ ਨਾਮ ਨਹੀਂ ਪਤਾ। ਇਹਨਾਂ ਬਾਰੇ," ਮੈਂ ਕਿਹਾ, "2 ਦਿਨ ਪੜ੍ਹ," ਮੈਂ ਕਿਹਾ, "ਫੇਰ ਵੀ ਜੇ ਤੇਰੇ ਕੰਨ ਮੱਚਦੇ ਹੋਏ, ਮੈਂ ਕਿਹਾ, ਫੇਰ ਮੈਨੂੰ ਦੱਸੀਂ।" ਉਹੀ ਗੱਲ ਹੋ ਗਈ, 3 ਦਿਨ ਹੋ ਗਏ, ਵਧੀਆ ਪਰਨਾ ਬੰਨ੍ਹ ਕੇ ਰੱਖਦਾ। ਮੈਂ ਕਿਹਾ, "ਪੁੱਤ, ਇਹਨਾਂ ਦਾ ਕੰਮ ਆ ਗਾਉਣਾ ਵਜਾਉਣਾ।" ਮੈਂ ਕਿਹਾ, "ਆਪਾਂ ਇਹਨਾਂ ਨੂੰ ਮਾੜਾ ਨਹੀਂ ਕਹਿੰਦੇ," ਮੈਂ ਕਿਹਾ, "ਮਾੜੇ ਆਪਾਂ।" ਮੈਂ ਕਿਹਾ, "ਜਿਹੜੇ ਆਪਣੇ ਹੀਰੋ ਨੇ ਉਹਨਾਂ ਨੂੰ ਭੁੱਲੇ ਬੈਠੇ ਆ।" ਮੈਂ ਕਿਹਾ, "ਜਿਨ੍ਹਾਂ ਨੇ ਕੀਤਾ ਕੱਖ ਨਹੀਂ, ਮੈਂ ਕਿਹਾ, ਉਹਨਾਂ ਨੂੰ ਸਿਰ ਤੇ ਚੜ੍ਹਾ ਰੱਖਿਆ।" ਮੈਂ ਕਿਹਾ, ਹਜੇ ਹੋਰ ਛੱਡੋ, ਮੈਂ ਕਿਹਾ, ਜੇ ਕਿਸੇ ਨੂੰ ਐਂ ਕਹਿ ਦਈਏ ਭਾਈ ਸਵੇਰੇ ਉੱਠ ਕੇ ਗੁਰਦੁਆਰੇ ਜਾਇਆ ਕਰੋ, ਤਾਂ ਕਹਿਣਗੇ ਕੁਛ ਨਹੀਂ ਗੁਰਦੁਆਰੇ, ਸਾਰਾ ਕੁਛ ਘਰੇ ਹੀ ਆ। ਫਿਰ ਭਾਈ ਜਵਾਕਾਂ ਨੂੰ ਸਕੂਲ ਕਿਉਂ ਭੇਜਦੇ ਹੋ ਜੇ ਤੁਹਾਡਾ ਸਾਰਾ ਕੁਛ ਹੀ ਘਰੇ ਆ? ਉਹਨਾਂ ਨੂੰ ਤਾਂ ਕਨਵੈਂਟ ਚ ਲਾਈ ਫਿਰਦੇ ਹੋ ਤੁਸੀਂ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਹੁਣ ਤੁਸੀਂ ਸਿਰ ਝੁਕਾ ਕੇ ਆਉਂਦੇ ਹੋ, ਉਹਨਾਂ ਨੇ ਸਾਰਾ ਪਰਿਵਾਰ ਵਾਰਤਾ ਤੇ ਤੁਸੀਂ ਯਾਰ ਇੱਕ ਪੱਗ ਵੀ ਨਹੀਂ ਬੰਨ੍ਹ ਸਕਦੇ। ਹੋਰ ਤੁਸੀਂ ਕੀ ਕਰ ਲਓਗੇ ਬਾਈ ਓਏ? ਸੋ ਮੇਰੀ ਬੇਨਤੀ ਆ ਭਾਈ, ਜਿਨ੍ਹਾਂ ਨੂੰ ਤੁਸੀਂ ਆਪਦੇ ਰੋਲ ਮਾਡਲ ਮੰਨੀ ਬੈਠੇ ਹੋ, ਉਹ ਗਲਤ ਨੇ ਭਾਈ। ਜਿਨ੍ਹਾਂ ਨੂੰ ਤੁਸੀਂ ਭੁੱਲੇ ਬੈਠੇ ਹੋ, ਜਿਨ੍ਹਾਂ ਨੇ ਪਰਿਵਾਰ ਬਾਲ ਤੇ, ਉਹ ਤੁਹਾਡੇ ਰੋਲ ਮਾਡਲ ਨੇ। ਉਹਨਾਂ ਦੇ ਤੁਸੀਂ ਫੈਨ ਬਣੋ, ਉਹਨਾਂ ਦੀਆਂ ਫੋਟੋਆਂ ਲਾ ਕੇ ਰੱਖੋ ਤੁਸੀਂ, ਫੇਰ ਕਿਤੇ ਜਾ ਕੇ ਭਾਈ ਸਿਰ ਤੇ ਪੱਗਾਂ ਆਉਣਗੀਆਂ। ਸੋ ਪੁੱਤ, ਮੈਂ ਕਿਹਾ ਹਰ ਸਾਲ WhatsApp status ਲਾ ਕੇ ਨਹੀਂ ਸ਼ਹੀਦੀ ਦਿਹਾੜੇ ਮਨਾਏ ਜਾਂਦੇ, ਹੁਣ ਆਪਾਂ ਨੂੰ ਸਿਰ ਤੇ ਪੱਗਾਂ ਵੀ ਬੰਨ੍ਹਣੀਆਂ ਪੈਣਗੀਆਂ। ਸੋ ਭਾਈ ਜਿੰਨੀਆਂ ਵੀ ਸੰਗਤਾਂ ਫ਼ਤਹਿਗੜ੍ਹ ਸਾਹਿਬ ਇੱਥੋਂ ਪੱਗਾਂ ਬੰਨ੍ਹ ਕੇ ਲੈ ਕੇ ਗਈਆਂ, ਕੋਸ਼ਿਸ਼ ਕਰਿਓ ਮੁੜ ਕੇ ਨਾ ਉਤਰਨ। ਬਾਕੀ ਤੁਸੀਂ ਵੀ ਆ ਚੈੱਕ ਕਰਕੇ ਦੇਖੋ ਵੀ ਕਿਹਦੇ ਦਿਮਾਗ 'ਚ ਆ ਸੀਟੀ ਸਕੈਨ ਵਾਲੀ ਬਿਮਾਰੀ ਆਉਂਦੀ ਆ। ਜੇ ਭਾਈ ਹੈਗੀ ਆ ਬਿਮਾਰੀ ਤਾਂ ਬਾਬਿਆਂ ਬਾਰੇ ਜ਼ਰੂਰ ਪੜ੍ਹਿਓ, ਮੈਨੂੰ ਨਹੀਂ ਲੱਗਦਾ ਕਦੇ ਤੁਹਾਡੇ ਪੱਗ ਨਾਲ ਕੰਨ ਮੱਚ ਜਾਣਗੇ।